ਦੇਸ਼ ਭਰ 'ਚ ਪਹਾੜੀ ਇਲਾਕਿਆਂ ਤੇ ਬਰਫ਼ਬਾਰੀ ਦਾ ਦੌਰ ਜਾਰੀ ਹੈ। ਅਜਿਹੇ 'ਚ ਭਾਰਤੀ ਫੌਜ ਨੇ ਹੁਣ ਅੱਠ ਸੌ ਫਸੇ ਹੋਏ ਸੈਲਾਨੀਆਂ ਨੂੰ ਬਾਹਰ ਕੱਢਿਆ ਹੈ। ਜੀ ਹਾਂ, ਭਾਰਤੀ ਫੌਜ ਨੇ ਅੱਠ ਸੌ ਸੈਲਾਨੀਆਂ ਦਾ Rescue ਆਪਰੇਸ਼ਨ ਕੀਤਾ ਹੈ। ਪੂਰਬੀ Sikkim ਦੇ ਛਾਂਗੂ ਨਾਥੂਲਾ ਇਲਾਕੇ 'ਚ ਅੱਠ ਸੌ ਦੇ ਕਰੀਬ ਬਜ਼ੁਰਗ, ਮਹਿਲਾਵਾਂ ਅਤੇ ਬੱਚੇ ਉਚਾਈ ਵਾਲੇ ਇਲਾਕਿਆਂ 'ਚ ਫਸ ਗਏ ਸੀ, ਜੋ ਕਿ ਇਸ ਇਲਾਕੇ 'ਚ ਘੁੰਮਣ ਆਏ ਸੀ, ਪਰ ਅਚਾਨਕ ਮੌਸਮ ਦੇ ਬਦਲਣ ਕਾਰਨ ਉਹ ਉੱਥੇ ਹੀ ਫਸ ਕੇ ਰਹਿ ਗਏ, ਜਿਸ ਦੀ ਸੂਚਨਾ ਮਿਲਦੇ ਹੀ ਭਾਰਤੀ ਸੈਨਾ ਦੇ ਜਵਾਨਾਂ ਨੇ ਤੁਰੰਤ ਕਾਰਵਾਈ ਕਰਦਿਆਂ ਫਸੇ ਹੋਏ ਟੂਰਿਸਟਾਂ ਨੂੰ ਬਾਹਰ ਕੱਢਿਆ।
নামো, নামো, কোনো অসুখ ভয় নেই, ওনারা ধরে নেবে।
ਦਰਅਸਲ ਬੀਤੇ ਦਿਨੀ ਦੁਪਹਿਰ 'ਚ ਅਚਾਨਕ ਮੌਸਮ ਨੇ ਕਰਵਟ ਬਦਲੀ ਅਤੇ ਬਾਰਿਸ਼ ਸ਼ੁਰੂ ਹੋ ਗਈ। ਪਾਰਾ ਗਿਰਦੇ ਗਿਰਦੇ ਹੀ ਰਾਤ 'ਚ ਉਚਾਈ ਵਾਲੀਆਂ ਥਾਵਾਂ ਤੇ ਬਰਫ਼ਬਾਰੀ ਸ਼ੁਰੂ ਹੋ ਗਈ। ਬਰਫ਼ਬਾਰੀ ਕਾਰਨ ਵਾਹਨਾਂ ਦਾ ਆਉਣਾ ਜਾਣਾ ਪੂਰੀ ਤਰ੍ਹਾਂ ਠੱਪ ਹੋ ਗਿਆ, ਜਿਸ ਕਾਰਨ ਸੈਲਾਨੀ ਉਚਾਈ ਵਾਲੀਆਂ ਥਾਵਾਂ ਤੇ ਫਸ ਕੇ ਰਹਿ ਗਏ, ਜਿਨ੍ਹਾਂ ਨੂੰ ਕਿ ਬਾਅਦ 'ਚ ਫੌਜ ਨੇ Rescue ਆਪਰੇਸ਼ਨ ਰਾਹੀਂ ਬਾਹਰ ਕੱਢਿਆ। ਉਧਰ ਫੌਜ ਵੱਲੋਂ ਰਿਹਾਇਸ਼ੀ ਇਲਾਕਿਆਂ 'ਚ ਬਰਫ਼ ਨੂੰ ਹਟਾਇਆ ਜਾ ਰਿਹਾ ਹੈ ਅਤੇ ਰਸਤਿਆਂ ਨੂੰ ਸਾਫ਼ ਕਰਨ ਦਾ ਕੰਮ ਲਗਾਤਾਰ ਜਾਰੀ ਹੈ। ਜਾਣਕਾਰੀ ਮੁਤਾਬਕ ਇਹ ਬਚਾਅ ਅਭਿਆਨ ਰਾਤ ਤੱਕ ਚੱਲਦਾ ਰਿਹਾ। ਟੂਰਿਸਟਾਂ ਨੂੰ ਸੁਰੱਖਿਅਤ ਇਲਾਕਿਆਂ 'ਚ ਲਿਆਂਦਾ ਗਿਆ ਹੈ, ਜਿੱਥੇ ਉਹਨਾਂ ਨੂੰ ਰੁਕਣ ਦੀ ਜਗ੍ਹਾ, ਗਰਮ ਕੱਪੜੇ, ਮੈਡੀਕਲ ਸਹਾਇਤਾ ਅਤੇ ਗਰਮ ਭੋਜਨ ਦਿੱਤਾ ਗਿਆ। ਫਸੇ ਹੋਏ ਟੂਰਿਸਟਾਂ ਨੂੰ ਠਹਿਰਾਉਣ ਲਈ ਸੈਨਿਕਾਂ ਨੇ ਆਪਣੀਆਂ ਬੈਰਕਾਂ ਖੋਲ੍ਹ ਦਿੱਤੀਆਂ। ਜਾਣਕਾਰੀ ਮੁਤਾਬਕ Tourist ਮੌਸਮ ਠੀਕ ਹੋਣ ਤੱਕ ਉੱਥੇ ਹੀ ਫੌਜੀ ਇਲਾਕਿਆਂ 'ਚ ਹੀ ਬਣੇ ਰਹਿਣਗੇ, ਜਿੱਥੇ ਉਹਨਾਂ ਨੂੰ ਭੋਜਨ ਅਤੇ ਹੋਰ ਸੁਵਿਧਾਵਾਂ ਮੁਹੱਈਆ ਕਰਵਾਈਆਂ ਜਾਣਗੀਆਂ। ਦੱਸ ਦਈਏ ਕਿ Sikkim ਦੇ ਇਲਾਕੇ 'ਚ ਬੀਤੇ ਕਰੀਬ ਤਿੰਨ ਦਿਨ ਤੋਂ ਤੇਜ਼ ਬਰਫ਼ਬਾਰੀ ਹੋ ਰਹੀ ਹੈ, ਜਿਸ ਕਾਰਨ ਪੂਰਾ ਇਲਾਕਾ ਬਰਫ਼ ਦੀ ਚਿੱਟੀ ਚਾਦਰ 'ਚ ਬਦਲ ਗਿਆ ਹੈ। Bureau report, Central Punjab T V.